ਇਕੱਲੇ ਕਲਾਕਾਰ ਹੀ ਨਹੀਂ ਜੀ, ਪੂਰੇ ਪੰਜਾਬ ਦਾ ਬੱਚਾ ਬੱਚਾ, ਬਜ਼ੁਰਗ, ਸਾਰੇ ਪਰਿਵਾਰ ਵੀਰੇ ਲਈ ਅਰਦਾਸ ਕਰ ਰਹੇ ਆ ਜਿਸ ਟਾਈਮ।
ਸਾਰੀ ਦੁਨੀਆ ਦੀਆਂ ਦੁਆਵਾਂ ਜਵੰਦੇ ਵੀਰ ਦੇ ਨਾਲ ਨੇ। ਡਾਕਟਰਾਂ ਦੀ ਟੀਮ ਵੀ ਪਹਿਲਾਂ ਨਾਲੋਂ ਦੱਸ ਰਹੀ ਕਿ ਪਰਸੋਂ ਨਾਲੋਂ ਕੱਲ੍ਹ ਬਿਹਤਰ ਸੀ, ਕੱਲ੍ਹ ਨਾਲੋਂ ਅੱਜ ਬਿਹਤਰ ਨੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹਾਲਤ ਹੈ ਬਾਈ ਦੀ ਹੁਣ?
ਸਾਰੀ ਦੁਨੀਆ ਦੀਆਂ ਦੁਆਵਾਂ ਜਵੰਦੇ ਵੀਰ ਦੇ ਨਾਲ ਨੇ। ਸੋ ਉਹਨਾਂ ਦੁਆਵਾਂ ਦੇ ਅਸਰ ਕਰਕੇ ਜਿਹੜਾ ਉਹਨਾਂ ਦੀ ਸਿਹਤ ਦੇ ਵਿੱਚ ਇੰਪਰੂਵਮੈਂਟ ਹੋ ਰਹੀ ਹੈ, ਸੁਧਾਰ ਆ ਰਿਹਾ, ਇਹ ਕਰੋੜਾਂ ਲੋਕਾਂ ਦੀਆਂ ਦੁਆਵਾਂ ਦਾ ਅਸਰ ਹੈ। ਕੋਈ ਕਿਸੇ ਵੀ ਧਰਮ ਨਾਲ ਜੁੜਿਆ ਹੋਇਆ, ਉਹ ਆਪਣੇ ਆਪਣੇ ਧਰਮ ਦੇ ਪੀਰ ਪੈਗੰਬਰਾਂ, ਗੁਰੂਆਂ ਦੇ ਅੱਗੇ ਅਰਦਾਸ ਕਰ ਰਿਹਾ ਕਿ ਜਵੰਦਾ ਵੀਰ ਜਲਦੀ ਜਲਦੀ ਸਿਹਤਯਾਬ ਹੋ ਜਾਣ। ਔਰ ਡਾਕਟਰਾਂ ਦੀ ਟੀਮ ਵੀ ਪਹਿਲਾਂ ਨਾਲੋਂ ਦੱਸ ਰਹੀ ਕਿ ਪਰਸੋਂ ਨਾਲੋਂ ਕੱਲ੍ਹ ਬਿਹਤਰ ਸੀ, ਕੱਲ੍ਹ ਨਾਲੋਂ ਅੱਜ ਬਿਹਤਰ ਨੇ। ਸੋ ਪ੍ਰਮਾਤਮਾ ਇਹੋ ਜਿਹਾ ਚਮਤਕਾਰ ਕਰੇ ਕਿ ਜਵੰਦਾ ਵੀਰ ਬਹੁਤ ਜਲਦੀ ਤੋਂ ਜਲਦੀ ਸਿਹਤਯਾਬ ਹੋ ਜਾਣ। ਔਰ ਕਹਿੰਦੇ ਨੇ ਜਦੋਂ ਦੁਆਵਾਂ ਨਾਲ ਹੋਣ ਤਾਂ ਰੱਬ ਨੂੰ ਆਪਣੇ ਜਿਹੜੇ ਫੈਸਲੇ ਕਈ ਵਾਰੀ ਬਦਲਣੇ ਪੈਂਦੇ ਆ, ਤੇ ਮੈਨੂੰ ਲੱਗਦਾ ਕਿ ਰੱਬ ਨੇ ਆਪਣਾ ਫੈਸਲਾ ਬਦਲ ਲਿਆ ਔਰ ਕੱਲ੍ਹ ਤੱਕ ਬਹੁਤ ਵਧੀਆ ਕੋਈ ਪੋਜ਼ਿਟਿਵ ਹੋਰ ਨਿਊਜ਼ ਆਊਗੀ।
ਬਿਲਕੁਲ। ਤੇ ਸਰ, ਅਸੀਂ ਦੇਖ ਸਕਦੇ ਹਾਂ ਵੀ ਜਿਵੇਂ ਪਰਸੋਂ ਤੋਂ ਹੀ ਜਦੋਂ ਤੋਂ ਖਬਰ ਆਈ ਹੈ ਸਾਹਮਣੇ, ਸਾਰੇ ਪੰਜਾਬੀ ਇੰਡਸਟਰੀ ਦੇ ਕਲਾਕਾਰ ਨਾਲ ਜੁੜੇ ਹੋਏ ਨੇ ਤੇ ਹਰ ਕੋਈ ਪਲ ਪਲ ਦੀ ਅਪਡੇਟ ਵੀ ਲੈ ਰਿਹਾ ਉਹਨਾਂ ਨੂੰ।
ਬਿਲਕੁਲ ਜੀ ਬਿਲਕੁਲ, ਇਕੱਲੇ ਕਲਾਕਾਰ ਹੀ ਨਹੀਂ ਜੀ, ਪੂਰੇ ਪੰਜਾਬ ਦਾ ਬੱਚਾ ਬੱਚਾ, ਬਜ਼ੁਰਗ, ਸਾਰੇ ਪਰਿਵਾਰ ਵੀਰੇ ਲਈ ਅਰਦਾਸ ਕਰ ਰਹੇ ਆ ਜਿਸ ਟਾਈਮ ਵੀ ਜਲਦੀ ਠੀਕ ਹੋ ਕੇ ਤੇ ਦੁਬਾਰਾ ਉਹਨਾਂ ਦੇ ਸਾਹਮਣੇ ਉਦਾਂ ਹੀ ਨੱਚਦੇ ਟੱਪਦੇ ਹੱਸਦੇ ਖੇਡਦੇ ਨਜ਼ਰ ਆਉਣ ਜੀ।
ਤੇ ਸਰ, 3 ਦਿਨ ਪਹਿਲਾਂ ਤੁਸੀਂ ਉਹਨਾਂ ਦੇ ਨਾਲ ਸੀ, ਕੀ ਗੱਲ ਹੋਈ ਸੀ ਉਹਨਾਂ ਨਾਲ?
3 ਦਿਨ ਪਹਿਲਾਂ ਮੈਂ ਇੱਕ ਸਟੂਡੀਓ ਦੇ ਵਿੱਚ ਵੀਰੇ ਦਾ ਇੱਕ ਨਵਾਂ ਗਾਣਾ ਜਿਹੜਾ ਅਸੀਂ ਰਿਕਾਰਡ ਕਰ ਰਹੇ ਸੀ, ਰਾਤ ਨੂੰ ਤਕਰੀਬਨ 1:30 ਵਜੇ ਵਿਹਲੇ ਹੋਏ ਆ। ਉਸ ਦਿਨ ਵੀ ਵੀਰਾ ਬੜਾ ਪੋਜ਼ਿਟਿਵ ਸੀ, ਕਹਿੰਦਾ ਸੀ ਮੈਂ ਸਵੇਰ ਜਾਣਾ ਆ ਕਿਤੇ, ਪਰ ਮੈਨੂੰ ਲੱਗਦਾ ਸ਼ਾਇਦ ਉਸ ਦਿਨ ਨਹੀਂ ਗਏ। ਇਹ 2-3 ਦਿਨ ਬਾਅਦ ਦੀ ਜਿਹੜੀ ਗੱਲ ਵੀਰੇ ਦਾ ਐਕਸੀਡੈਂਟ ਹੋਇਆ ਆ। ਤੇ ਮੈਂ ਤਾਂ ਇਹੀ ਕਹਿਣਾ ਕਿ ਜਿੰਨੇ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕ ਮੈਨੂੰ ਸੁਣ ਰਹੇ ਨੇ ਜਾਂ ਦੇਖ ਰਹੇ ਨੇ, ਜਾਂ ਜਿੰਨੇ ਵੀ ਸਾਡੇ ਕਲਾਕਾਰ ਭਾਈਚਾਰੇ ਨੂੰ ਜਾਂ ਜੋ ਵੀ ਉਹਨਾਂ ਲਈ ਦੁਆ ਕਰ ਰਿਹਾ ਕਿ ਦੁਆਵਾਂ ਕਰੋ, ਦੁਆਵਾਂ ਦੀ ਲੋੜ ਹੈ ਇਸ ਟਾਈਮ।
ਤੇ ਘਰਦਿਆਂ ਦੇ ਕੀ ਹਾਲਾਤ ਨੇ? ਠੀਕ ਨੇ ਉਹਨਾਂ ਦੇ? ਮਤਲਬ ਕੀ ਹਾਲ ਨੇ ਉਹਨਾਂ ਦੇ?
ਹਾਲਾਤ ਜੀ ਚਲੋ ਇਹ ਆ ਵੀ ਚੜ੍ਹਦੀ ਕਲਾ ਚ ਨੇ ਤੇ ਦੁਆ ਕਰਦੇ ਜੀ ਇਸ ਤਰ੍ਹਾਂ ਜੀ। ਉਹਨਾਂ ਦੇ ਧੰਨ ਜਿਗਰੇ ਨੇ, ਇੰਨਾ ਵੱਡਾ ਹਾਦਸਾ ਉਹਨਾਂ ਦੇ ਪਰਿਵਾਰ ਨਾਲ ਹੋਇਆ, ਫਿਰ ਵੀ ਇੰਨੇ ਹੌਸਲੇ ਦੇ ਵਿੱਚ ਨੇ ਸਾਰੇ, ਤੇ ਮਾਲਕ ਬਸ ਮਿਹਰ ਕਰੇ ਜੀ।
ਤੇ ਉਹਨਾਂ ਦੀ ਧੀ ਦੀ ਗੱਲ ਕਰੀਏ ਤਾਂ ਉਹ ਮੈਨੂੰ ਲੱਗਦਾ ਕਾਫੀ ਹੌਸਲੇ ਵਾਲੀ ਹੈ, ਆਪਣੇ ਪਿਓ ਨੂੰ ਇਸ ਸਿਚੁਏਸ਼ਨ ਵਿੱਚ ਵੀ ਦੇਖ ਕੇ ਉਹ ਬੜਾ ਹੌਸਲਾ ਰੱਖ ਕੇ ਬੈਠੀ ਹੈ।
ਦੇਖੋ ਜੀ, ਮਾਤਾ ਜੀ ਦਾ ਵੀ ਬਹੁਤ ਵੱਡਾ ਦਿਲ ਹੈ, ਬੱਚਿਆਂ ਦਾ ਵੀ ਹੈ, ਸਾਡੀ ਭਾਬੀ ਜੀ ਉਹਨਾਂ ਦਾ ਵੀ ਬਹੁਤ ਵੱਡਾ ਦਿਲ ਹੈ, ਜਿਹੜੇ ਇਸ ਮਤਲਬ ਇਸ ਸੰਕਟ ਦੀ ਘੜੀ ਦੇ ਵਿੱਚੋਂ ਗੁਜ਼ਰ ਰਹੇ ਨੇ। ਬੜਾ ਹੌਸਲਾ ਵੱਡਾ ਉਹਨਾਂ ਦਾ। ਉਹਨਾਂ ਨੂੰ ਮਾਤਾ ਜੀ ਵੀ ਹੁਣੇ ਮਿਲੇ ਨੇ, ਉਹ ਕਹਿੰਦੇ ਨੇ ਦੁਆਵਾਂ ਕਰੋ ਬਸ ਮੇਰੇ ਪੁੱਤ ਲਈ, ਮੇਰਾ ਪੁੱਤ ਜਲਦੀ ਠੀਕ ਹੋਵੇਗਾ, ਮੈਨੂੰ ਮਾਣ ਹੈ ਆਪਣੇ ਰੱਬ ਤੇ, ਆਪਣੀ ਅਰਦਾਸ ਤੇ। ਉਹਨਾਂ ਨੇ ਇਹ ਗੱਲ ਕਹੀ ਹੈ। ਸੋ ਅਸੀਂ ਵੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਜਲਦੀ ਤੋਂ ਜਲਦੀ ਵੀਰ ਨੂੰ ਸਿਹਤਯਾਬ ਕਰਨ। ਸਤਿ ਸ਼੍ਰੀ ਅਕਾਲ ਜੀ।